ਕੀ ਹੋਇਆ ਇੱਥੇ, ਮਾੜਾ ਜਿਹਾ ਦੱਸੋ।
ਐਕਸੀਡੈਂਟ ਹੋਇਆ ਭਾਜੀ, ਐਕਸੀਡੈਂਟ।
ਕਿਹਦੇ ਨਾਲ?
ਪਤਾ ਨਹੀਂ ਭਾਜੀ, ਅਸੀਂ ਉਹ ਉੱਥੇ ਖੜੇ ਆ।
ਯਾਰ, ਜਿੰਨੇ ਚਿਰ ਬਣਾਣਾ, ਉਨੇ ਚਿਰ ਨੂੰ ਫੋਨ ਕਰ ਲੈ ਦੂਸਰੇ ਨੂੰ।
ਸਾਨੂੰ ਨਹੀਂ
ਤੁਸੀਂ ਦੱਸੋ ਫਿਰ। ਤੁਸੀਂ ਕਰਤਾ ਫੋਨ? ਕਦੋਂ ਦੇ ਖੜੇ?
ਹੁੰਦਾ ਤਾਂ ਮੈਂ ਕਰ ਦੇਣਾ ਸੀਗਾ।
ਅੱਛਾ, ਫੋਨ ਹੈ ਨਹੀਂ।
ਕਰ ਲਓ, ਕੋਈ ਗੱਲ ਨਹੀਂ।
ਕੋਈ ਨਹੀਂ।
ਆਪਸ ਚ ਵੱਜੇ ਆ ਤਿੰਨ ਜਣੇ।
ਆਪਸ ਵਿੱਚ ਵੱਜੇ।
ਕਿਹੜੇ ਪਿੰਡ ਦੇ? ਕੋਈ ਨਹੀਂ, ਕੁਝ ਖਾਧਾ ਪੀਤਾ ਸੀਗਾ ਭਾਜੀ।
ਪਤਾ ਕੁਛ ਵੀ ਕਦੋਂ ਐਕਸੀਡੈਂਟ ਹੋਇਆ ਜਾਂ ਕਿੱਦਾਂ? ਤੁਸੀਂ ਕੋਲ ਸੀ ਇਸ ਟਾਈਮ?
ਐਕਸੀਡੈਂਟ ਪਤਾ ਨਹੀਂ ਨਹੀਂ, ਸਾਡੇ ਆਉਣ ਤੋਂ ਪਹਿਲਾਂ ਦਾ ਹੀ ਹੋਇਆ ਸੀਗਾ ਜੀ ਇਹ।
ਅੱਛਾ ਜੀ।
ਇਹ ਜਿੱਦਾਂ ਇਧਰੋਂ ਸਕੂਟਰੀ ਇਧਰੋਂ ਆਉਂਦੀ ਸੀਗੀ, ਇਧਰੋਂ ਮੁੰਡੇ ਆਉਂਦੇ ਸੀਗੇ, ਇੱਕ ਦੂਏ ਦੇ ਵਿੱਚ ਵੱਜੇ।
ਅੱਛਾ ਜੀ, ਉਧਰੋਂ ਸਕੂਟਰੀ ਆਈ, ਇਧਰੋਂ ਮੋਟਰਸਾਈਕਲ।
ਹਾਂਜੀ ਹਾਂਜੀ, ਇਹ ਇਧਰੋਂ ਜਦੋਂ ਆਉਂਦੇ ਸੀਗੇ, ਉਹ ਕ੍ਰਾਸ, ਉਹ ਸਕੂਟਰੀ ਵਾਲੇ ਕ੍ਰਾਸ ਕਰਦੇ ਸੀਗੇ।
ਜਾਣੀ ਕ੍ਰਾਸ ਕਰਨ ਲੱਗੇ ਸੀ। ਅੱਛਾ ਜੀ।
ਇਹ ਜਾਣੀ ਇਦਾਂ ਸਿੱਧੇ ਹੀ ਆਉਂਦੇ ਸੀਗੇ, ਉਹ ਵਿੱਚ ਵੱਜੇ, ਦੇਖਿਆ ਨਹੀਂ ਇਹਨਾਂ ਨੇ, ਮੇਨ ਤੋਂ ਦੇਖਿਆ ਨਹੀਂ ਉਹਨਾਂ ਨੇ, ਰੋਡ ਤੇ ਚੜਨ ਲੱਗੇ ਨੇ।
ਠੀਕ ਹੈ, ਉਹ ਮੇਨ ਤੇ ਜਾ ਰਹੇ ਸੀਗੇ। ਠੀਕ ਹੈ। ਤੇ ਹੁਣ ਪੁਲਿਸ ਆ ਗਈ ਹੈ ਇੱਥੇ?
ਪੁਲਿਸ ਹਲੇ ਕੋਈ ਵੀ ਨਹੀਂ ਆਇਆ ਜੀ ਹਲੇ।
ਨਾ ਐਂਬੂਲੈਂਸ ਆਈ ਆ?
ਨਾ ਐਂਬੂਲੈਂਸ ਆਈ, 108 ਤੇ ਫੋਨ ਕਰਦੇ ਉਹ ਵੀ ਨਹੀਂ ਲੱਗਦਾ।
ਅੱਛਾ ਜੀ।
112 ਤੇ ਫੋਨ ਕਰਦੇ ਉਹ ਵੀ ਨਹੀਂ ਲੱਗਾ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਸਰਕਾਰ ਦੀ ਵੀ ਕੀ ਇਹ ਨਾਕਾਮੀ ਆ ਫਿਰ ਪ੍ਰਸ਼ਾਸਨ ਦੀ?
ਨਕਾਮੀ ਆ ਜੀ, ਉਦਾਂ ਕਹਿੰਦੇ ਵੀ ਸੜਕ ਸੁਰੱਖਿਆ ਦੂਈ ਕੀਤੀ ਉਹ ਤਨਾਦ ਆ ਵੀ ਜਾਣੀ ਹਲੇ ਤਾਂ ਇੱਥੇ ਸਾਨੂੰ ਵੀ ਆ 20 25 ਮਿੰਟ, ਅੱਧਾ ਘੰਟਾ ਹੋ ਗਿਆ ਖੜਿਆਂ ਨੂੰ ਇੱਥੇ, ਹਲੇ ਤੱਕ ਕੋਈ ਨਹੀਂ ਆਇਆ।
ਹਾਂਜੀ।
ਐਂਬੂਲੈਂਸ ਪਹੁੰਚੀ ਆ।
ਤੇ ਸੱਟਾਂ ਕਿੰਨੀਆਂ ਕੁ ਜ਼ਿਆਦਾ ਲੱਗੀਆਂ, ਤੁਸੀਂ ਦੇਖਿਆ ਹੋਊਗਾ?
ਸੱਟ ਜਾਣੀ ਇੱਕ ਮੁੰਡੇ ਦੇ ਜ਼ਿਆਦਾ ਲੱਗੀ ਆ ਤੇ ਉਹਨੂੰ ਏਦਾਂ ਹੀ ਜਿੱਦਾਂ ਚਾਰ ਜਾਣੇ ਸੀਗੇ, ਉਹ ਲੈ ਗਏ ਮੋਟਰਸਾਈਕਲ ਤੇ ਬਿਠਾਲ ਕੇ, ਉਹ ਤਾਂ ਖੜ ਵੀ ਨਹੀਂ ਹੁੰਦਾ ਲਗਾ।
ਹਾਂਜੀ। ਅੱਛਾ, ਜਾਣੀ ਐਂਬੂਲੈਂਸ ਨਹੀਂ ਆਈ ਹੈਗੀ।
ਐਂਬੂਲੈਂਸ ਨਹੀਂ ਆਈ ਇੱਥੇ ਕੋਈ ਵੀ ਜੀ।
ਤੇ ਸਰਕਾਰ ਤਾਂ ਕਹਿੰਦੀ ਆ ਬਈ ਕਿੰਨੇ ਕਿਲੋਮੀਟਰ ਦੀ ਦੂਰੀ ਤੱਕ ਮੇਨ ਰੋਡ ਤੇ ਐਂਬੂਲੈਂਸਾਂ ਖੜੀਆਂ ਰਹਿਣਗੀਆਂ।
ਆਹ ਦੇ ਹੁਣ ਆਹ ਬਾਈ ਇਹ ਹੈਗਾ ਤਾਂ ਬਾਈਪਾਸ ਹੀ ਆ ਜੀ, ਕਹਿੰਦੇ ਵੀ 30 ਕਿਲੋਮੀਟਰ ਦੇ ਵਿੱਚ ਵਿੱਚ ਆ ਤੇ ਜਾਣੀ ਫੋਨ ਕੀਤੇ ਨੂੰ ਵੀ ਅੱਧਾ ਘੰਟਾ ਹੋ ਗਿਆ, ਫੋਨ ਲੱਗਦਾ ਹੀ ਨਹੀਂ ਹੈਗਾ ਤਾਂ ਆਉਣਾ ਕਿਹਨੇ ਆ ਜੀ।
ਹਾਂਜੀ। ਅਬ ਇਦਾਂ ਦੇ ਸਮੇਂ ਤੇ ਤਾਂ ਇੱਕ ਇੱਕ ਮਿੰਟ ਕੀਮਤੀ ਹੁੰਦਾ ਬੰਦੇ ਦੀ ਜਾਨ ਬਚਾਉਣ ਦੇ ਲਈ।
ਅੱਧਾ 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 ਘੰਟਾ ਫੋਨ ਨੂੰ ਹੋ ਗਿਆ ਕਿ ਲਾਉਂਦਿਆਂ ਨੂੰ, ਜਾਣੀ ਫੋਨ ਨਹੀਂ ਲੱਗਦਾ ਹੈਗਾ।
ਠੀਕ ਆ ਜੀ।
ਤੇ ਹੁਣ ਇੱਥੇ ਪਹੁੰਚੂਗਾ ਕਿਹੜਾ? ਉਹ ਇਦਾਂ ਹੀ ਆਪੇ ਚੱਕ ਕੇ ਲੈ ਗਿਆ ਮੋਟਰਸਾਈਕਲ ਤੇ, ਆਪੇ ਲੈ ਗਿਆ ਚੱਕ ਕੇ ਮੋਟਰਸਾਈਕਲ ਤੇ।
ਅਬ ਉਹ ਆਪੇ ਲੈ ਗਏ ਆ। ਠੀਕ ਠੀਕ ਆ ਜੀ।
ਹਾਂਜੀ।
ਤੁਸੀਂ ਦੇਖ ਰਹੇ ਆ Punjab 78 TV ਤੇ ਅਸੀਂ ਇੱਥੇ ਕਲਾਮ ਰੋਡ ਤੇ ਖੜੇ ਆ, ਬਾਈਪਾਸ ਤੇ, ਤੇ ਇੱਥੇ ਇੱਕ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਆ, ਜਿਸ ਦੇ ਵਿੱਚ ਅਸੀਂ ਤੁਹਾਨੂੰ ਅਗਲੀ ਕਾਰਵਾਈ ਦੱਸਦੇ ਆਂ ਵੀ ਕੀ ਹੋਈ ਆ। ਵੀ ਬਹੁਤ ਜ਼ਿਆਦੀਆਂ ਗੰਭੀਰ ਸੱਟਾਂ ਲੱਗੀਆਂ, ਦੋ ਜਣੇ ਸਕੂਟਰੀ ਤੇ ਮੋਟਰਸਾਈਕਲ ਜਿਹੜਾ ਟਕਰਾਇਆ ਆ ਤੇ ਇੱਕ ਬੰਦਾ ਜਿਹੜਾ ਜ਼ਿਆਦਾ ਸੀਰੀਅਸ ਲੱਗਦਾ ਸੀ। ਤੇ ਬਾਕੀ ਇੱਥੇ ਕਈਆਂ ਨੂੰ ਪੁੱਛਿਆ ਵੀ ਆ ਤੇ ਉਹਨਾਂ ਨੇ ਇਹੀ ਦੱਸਿਆ ਵੀ ਇੱਥੇ ਕੋਈ ਐਂਬੂਲੈਂਸ ਨਹੀਂ ਆਈ ਹਜੇ ਤੱਕ, ਤੇ ਤਕਰੀਬਨ ਐਕਸੀਡੈਂਟ ਹੋਏ ਨੂੰ ਵੀ ਅੱਧੇ ਘੰਟੇ ਦੇ ਕਰੀਬ ਹੋ ਗਿਆ ਆ, ਵੀ ਕੋਈ ਵੀ ਇੱਥੇ ਹਜੇ ਤੱਕ ਕੋਈ ਵੀ ਜਿਹੜਾ ਆ ਐਂਬੂਲੈਂਸ ਨੂੰ ਫੋਨ ਕਰੀ ਜਾ ਰਹੇ ਆ ਤੇ ਕੋਈ ਵੀ ਇੱਥੇ ਤੱਕ ਹਜੇ ਤੱਕ ਨਹੀਂ ਪਹੁੰਚਿਆ ਹੈਗਾ।